ਤੇ ਇਹ ਬਾਬਾ ਸੁਲੱਖਣ ਸਿੰਘ ਜੀ ਅਨੰਦਪੁਰ ਸਾਹਿਬ ਵਾਲੇ, ਬਾਬਾ ਦਿਲਬਾਗ ਸਿੰਘ ਜੀ ਅਨੰਦਪੁਰ ਸਾਹਿਬ ਵਾਲੇ ਕਾਰ ਸੇਵਾ ਤੇ ਬਾਬਾ ਬਘੇਲ ਸਿੰਘ ਦੀਆਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਦਾ ਲੈਂਟਰ ਪਾਇਆ ਜਾ ਰਿਹਾ। 2017 ਤੋਂ ਆਪਣਾ ਨੀਂਹ ਪੱਥਰ ਰੱਖਿਆ ਸੀ ਗੁਰਦੁਆਰਾ ਸਾਹਿਬ ਦਾ। ਤੇ ਉਦੋਂ ਤੋਂ ਉਸਾਰੀ ਦੇ ਅਧੀਨ ਆ। ਤੇ ਤੀਸਰੀ ਬਿਲਡਿੰਗ ਤੇ ਆ ਗਿਆ ਵਾ। ਤੇ ਹੁਣ ਅਗਾੜੀ ਆਪਣੇ ਗੁੰਮਟ ਬਣ ਕੇ ਤੇ ਗੁਰਦੁਆਰਾ ਸਾਹਿਬ ਤਿਆਰ ਹੋ ਚੁੱਕਿਆ।
ਸੰਗਤ ਦੇ ਸਹਿਯੋਗ ਦੇ ਨਾਲ ਅੱਜ ਗੁਰੂ ਘਰ ਦੀ ਜਿਹੜੀ ਇਮਾਰਤ, ਉਹਦਾ ਤੀਸਰੀ ਮੰਜ਼ਿਲ ਦਾ ਜਿਹੜਾ ਲੈਂਟਰ ਪੈ ਰਿਹਾ, ਤੁਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹੋ। ਸੋ ਸਾਡੇ ਨਾਲ ਸੰਗਤ ਮੌਜੂਦ ਹੈ ਔਰ ਤੁਸੀਂ ਦੇਖ ਰਹੇ ਹੋ ਮਿਸਤਰੀ ਸਿੰਘ ਲੱਗੇ ਹੋਏ ਨੇ। ਗੁਰੂ ਘਰ ਦੀ ਇਮਾਰਤ ਦਾ ਜਿਹੜਾ ਤੀਜੀ ਮੰਜ਼ਿਲ ਦਾ ਜਿਹੜਾ ਲੈਂਟਰ ਪੈ ਰਿਹਾ, ਵੀਰ ਮੌਜੂਦ ਨੇ ਸੁਖਵੰਤ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੀਸਰੀ ਮੰਜ਼ਿਲ ਦਾ ਜਿਹੜਾ ਲੈਂਟਰ ਪੈ ਰਿਹਾ ਸੰਗਤ ਦੇ ਸਹਿਯੋਗ ਨਾਲ, ਕੀ ਕਹਿਣਾ ਚਾਹੁੰਦੇ?
ਇਹ ਜੀ ਤੀਸਰੀ ਬਿਲਡਿੰਗ ਦਾ ਜੋ ਅੱਜ ਲੈਂਟਰ ਪਾਇਆ ਜਾ ਰਿਹਾ ਹੈ, ਇਹ ਗੁਰਦੁਆਰਾ ਬਾਬਾ ਬਘੇਲ ਸਿੰਘ ਜੀ ਦਿੱਲੀ ਫਤਿਹ, ਜਿਨ੍ਹਾਂ ਨੇ ਦਿੱਲੀ ਦੇ ਲਾਲ ਕਿਲ੍ਹੇ ਦੇ ਉੱਤੇ 17 ਵਾਰੀ ਝੰਡਾ ਚੜ੍ਹਾ ਕੇ ਤੇ ਸਰਕਾਰਾਂ ਨੂੰ ਦੱਸ ਦਿੱਤਾ ਹੈ ਕਿ ਖਾਲਸਾ ਪੰਥ ਅਜੇ ਵੀ ਜੀਂਦਾ ਹੈ ਤੇ ਦਿੱਲੀ ਤੇ ਬਿੱਲੀ ਕਦੇ ਵੀ ਮਾਰ ਸਕਦਾ ਹੈ। ਤੇ ਇਹ ਬਾਬਾ ਸੁਲੱਖਣ ਸਿੰਘ ਜੀ ਅਨੰਦਪੁਰ ਸਾਹਿਬ ਵਾਲੇ, ਬਾਬਾ ਦਿਲਬਾਗ ਸਿੰਘ ਜੀ ਅਨੰਦਪੁਰ ਸਾਹਿਬ ਵਾਲੇ ਕਾਰ ਸੇਵਾ ਤੇ ਬਾਬਾ ਬਘੇਲ ਸਿੰਘ ਦੀਆਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਦਾ ਲੈਂਟਰ ਪਾਇਆ ਜਾ ਰਿਹਾ।
ਕਿੰਨਾ ਸਮਾਂ ਹੋ ਗਿਆ ਜਿਹੜੀ ਉਸਾਰੀ ਚੱਲ ਰਹੀ ਹੈ ਗੁਰੂ ਘਰ ਦੀ?
ਇਹ ਵੀ ਜੀ 2017 ਤੋਂ ਆਪਣਾ ਨੀਂਹ ਪੱਥਰ ਰੱਖਿਆ ਸੀ ਗੁਰਦੁਆਰਾ ਸਾਹਿਬ ਦਾ। ਤੇ ਉਦੋਂ ਤੋਂ ਉਸਾਰੀ ਦੇ ਅਧੀਨ ਆ। ਤੇ ਤੀਸਰੀ ਬਿਲਡਿੰਗ ਤੇ ਆ ਗਿਆ ਵਾ। ਤੇ ਹੁਣ ਅਗਾੜੀ ਆਪਣੇ ਗੁੰਮਟ ਬਣ ਕੇ ਤੇ ਗੁਰਦੁਆਰਾ ਸਾਹਿਬ ਤਿਆਰ ਹੋ ਚੁੱਕਿਆ।
ਵੀਰ ਹੋਰ ਮੌਜੂਦ ਨੇ। ਵੀਰ ਜੀ, ਕਿਵੇਂ ਦੇਖਦੇ ਹੋ? ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਗੁਰਦੁਆਰਾ ਬਾਬਾ ਬਘੇਲ ਸਿੰਘ ਤੀਸਰੀ ਮੰਜ਼ਿਲ ਤੇ ਲੈਂਟਰ ਪੈ ਰਿਹਾ ਅੱਜ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿੰਨੇ ਵੀ ਜਵਾਨ ਬਾਹਰ ਗਏ ਆ, ਉਹਨਾਂ ਦਾ ਬਹੁਤ ਸਹਿਯੋਗ ਰਿਹਾ ਇਹਦੇ ਵਿੱਚ। ਉਹਨਾਂ ਨੇ ਬਹੁਤ ਹੀ ਸੇਵਾ ਕੀਤੀ ਹੈ। ਉਹਨਾਂ ਦੀ ਦੇਣ ਹੈ, ਮਤਲਬ ਗੁਰਦੁਆਰਾ ਤੀਸਰੀ ਮੰਜ਼ਿਲ ਤੱਕ ਪਹੁੰਚ ਗਿਆ ਹੈ। ਬਾਕੀ ਸੰਗਤ ਦਾ ਬਹੁਤ ਸਹਿਯੋਗ ਰਿਹਾ ਜੀ।
ਬਾਬਾ ਜੀ ਮੌਜੂਦ ਨੇ। ਬਾਬਾ ਜੀ, ਮਾਣ ਮਹਿਸੂਸ ਹੁੰਦਾ, ਯੋਧੇ ਦਾ ਨਗਰ ਹੈ ਤੇ ਅੱਜ ਉਸ ਯੋਧੇ ਦੇ ਜਿਹੜੇ ਨਗਰ ਦੇ ਵਿੱਚ ਆ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਗੁਰੂ ਸਾਹਿਬ ਦਾ ਘਰ ਬਣ ਰਿਹਾ, ਗੁਰਦੁਆਰਾ ਸਾਹਿਬ ਬਣ ਰਿਹਾ, ਉਹਨਾਂ ਦੀ ਯਾਦ ਦੇ ਵਿੱਚ ਅੱਜ ਤੀਜੀ ਮੰਜ਼ਿਲ ਦਾ ਲੈਂਟਰ ਪੈ ਰਿਹਾ, ਕਿਵੇਂ ਦੇਖਦੇ ਹੋ?
ਬਹੁਤ ਵਧੀਆ। ਤੇ ਬਹੁਤ ਸੰਗਤ ਜੁੜੀ ਆ ਨਾਲ। ਬਹੁਤ ਸੰਗਤ ਨੇ ਸਹਿਯੋਗ ਦਿੱਤਾ।
ਮਾਣ ਮਹਿਸੂਸ ਹੁੰਦਾ ਕਿ ਯੋਧਿਆਂ ਦਾ ਨਗਰ ਹੈ ਇਹ।
ਜੋ ਯੋਧਿਆਂ ਦਾ ਨਗਰ ਹੈ। ਬੀਬੀ ਵੀਰੋ ਸਾਹਿਬ, ਬਾਬਾ ਭਾਗ ਕੌਰ ਝਬਾਲ ਨਗਰ ਤੋਂ, ਉਹ ਬਾਬੇ ਬਘੇਲ ਸਿੰਘ ਦਾ ਪਿੰਡ ਹੈ। ਬਣਿਆ, ਪਿੰਡ ਬਣਿਆ, ਪੰਚਾਇਤ ਵੱਖਰੀ ਬਣੀ ਹੈ। ਤੇ ਇਹ ਸਥਾਨ ਤੇ ਤੀਜੀ ਮੰਜ਼ਿਲ ਤੇ ਪੈ ਰਿਹਾ ਗੁਰਦੁਆਰਾ ਸਾਹਿਬ।
ਕੀ ਕਹਿਣਾ ਚਾਹੁੰਦੇ ਸਾਡੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ, ਅਜੇ ਉਸਾਰੀ ਅਧੀਨ ਆ, ਹੋਰ ਵੱਧ ਚੜ੍ਹ ਕੇ ਸੇਵਾ ਕਰਨ?
ਹੋਰ ਸੇਵਾ ਕਰਨਗੇ। ਬੱਚੇ ਸਾਡੇ ਆਪਣੇ ਗਏ ਨੇ ਬਾਹਰ, ਹੋਰ ਸੇਵਾ ਕਰਨਗੇ, ਜ਼ਰੂਰ ਕਰਨਗੇ।
ਸੋ ਸੰਗਤ ਜੀ, ਵਿਦੇਸ਼ਾਂ ਦੇ ਵਿੱਚ ਨੌਜਵਾਨ ਪਹੁੰਚੇ ਨੇ, ਬਾਬਾ ਬਘੇਲ ਸਿੰਘ ਜੀ ਦੀ ਯਾਦ ਵਿੱਚ ਜਿਹੜਾ ਇਹ ਗੁਰਦੁਆਰਾ ਸਾਹਿਬ ਉਸਾਰਿਆ ਜਾ ਰਿਹਾ ਹੈ, ਜਿਸ ਦੀ ਤੀਜੀ ਮੰਜ਼ਿਲ ਦਾ ਅੱਜ ਲੈਂਟਰ ਪੈ ਰਿਹਾ ਹੈ। ਸੰਗਤ ਨੇ ਦੱਸਿਆ ਕਿ ਬਹੁਤ ਵੱਡਾ ਸਹਿਯੋਗ ਹੈ ਨੌਜਵਾਨਾਂ ਦਾ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਔਰ ਵੱਧ ਚੜ੍ਹ ਕੇ ਸੇਵਾ ਕਰ ਰਹੇ ਨੇ। ਇਸੇ ਤਰ੍ਹਾਂ ਜਿਹੜੀਆਂ ਸੇਵਾਵਾਂ ਗੁਰੂ ਘਰ ਦੀਆਂ ਜਿਹੜੇ ਰਹਿੰਦੇ ਕਾਰਜ, ਇਸੇ ਤਰ੍ਹਾਂ ਹੀ ਉਹਨਾਂ ਵੱਲੋਂ ਸੇਵਾ ਪ੍ਰੋਪਰ ਜਿਹੜੀ ਚੱਲਦੀ ਰਹੇਗੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਨਾਮ ਜੀ ਆਪਣਾ?
ਹਾਂਜੀ, ਮੇਰਾ ਨਾਮ ਅਜੀਤ ਸਿੰਘ ਹੈ ਜੀ। ਬਾਬਾ ਅਜੀਤ ਸਿੰਘ ਜੀ।
ਹਾਂ, ਬਾਬਾ ਅਜੀਤ ਸਿੰਘ ਜੀ, ਗੁਰੂ ਘਰ ਦੇ ਸਾਹਿਬ ਦੀ ਤੀਜੀ ਮੰਜ਼ਿਲ ਦਾ ਲੈਂਟਰ ਪੈ ਰਿਹਾ।
ਹਾਂਜੀ, ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਹਾਂਜੀ, ਹਾਂਜੀ। ਇਹ ਨਗਰ ਬਘੇਲ ਸਿੰਘ ਵਾਲਾ, ਗੁਰਦੁਆਰਾ ਸ੍ਰੀ ਅਨੰਦਪੁਰ ਸਾਹਿਬ, ਕਾਰ ਸੇਵਾ ਸੰਤ ਬਾਬਾ ਸੁਲੱਖਣ ਸਿੰਘ ਜੀ, ਉਹਨਾਂ ਦੇ ਵਸਾਏ ਹੋਏ ਸੰਤ ਬਾਬਾ ਦਿਲਬਾਗ ਸਿੰਘ ਜੀ, ਜੋ ਨਗਰ ਬਘੇਲ ਸਿੰਘ ਵਾਲੇ ਵੱਲੋਂ ਜੋ ਇਹ ਜਗ੍ਹਾ ਦਾਨ ਕੀਤੀ ਗਈ ਸੀ, ਉਸ ਹਿਸਾਬ ਨਾਲ ਜੋ ਅੱਜ ਤੀਜੀ ਮੰਜ਼ਿਲ ਦਾ ਜੋ ਗੁਰੂ ਘਰ ਦੇ ਹਾਲ ਦਾ ਲੈਂਟਰ ਪੈ ਰਿਹਾ, ਸਭ ਸੰਗਤਾਂ ਨੂੰ ਮਹਾਰਾਜ ਲੱਖ ਲੱਖ ਵਧਾਈਆਂ ਹੋਣ, ਮਹਾਰਾਜ ਚੜ੍ਹਦੀ
ਸੰਗਤਾਂ ਦਾ ਸਹਿਯੋਗ, ਦੇਸਾਂ ਵਿਦੇਸ਼ਾਂ ਦੀਆਂ ਸੰਗਤਾਂ ਦੇ ਸਹਿਯੋਗ ਨਾਲ?
ਹਾਂਜੀ, ਹਾਂਜੀ, ਨਗਰ ਦੇ ਸਹਿਯੋਗ ਨਾਲ, ਸੰਗਤ ਦੇ ਦੇਸਾਂ ਵਿਦੇਸ਼ਾਂ ਦੇ ਸਹਿਯੋਗ ਦੇ ਨਾਲ ਇਹ ਚੱਲ ਰਿਹਾ ਮਹਾਰਾਜ।
ਬਾਬਾ ਜੀ, ਇਹਦੇ ਉੱਪਰ ਚੌਥੀ ਮੰਜ਼ਿਲ ਵੀ ਉਸਾਰੀ ਜਾਏਗੀ ਕਿ ਹੁਣ ਗੁੰਬਦ?
ਹਾਂਜੀ, ਇਹ ਤੋਂ ਅਗਾੜੀ ਗੁੰਬਦ ਦੀ ਸੇਵਾ ਹੋਊਗੀ। ਜੀ। ਹਾਂਜੀ, ਉਸ ਤੋਂ ਬਾਅਦ ਫਿਰ ਤਿਆਰੀ ਹੋਊਗੀ, ਫਿਰ ਮਹਾਰਾਜ ਦਾ ਉੱਤੇ ਸਰੂਪ ਜਾਵੇਗਾ। ਹਾਂਜੀ।
ਹੋਰ ਬਾਬਾ ਜੀ, ਇਹਨਾਂ ਤੋਂ ਇਲਾਵਾ ਹੋਰ ਸੇਵਾਵਾਂ ਜਿਹੜੀਆਂ ਕਿਹੜੀਆਂ ਕਿਹੜੀਆਂ ਇੱਥੇ ਨਿਭਾਈਆਂ
ਹੋਰ ਜੀ, ਗੁਰੂ ਕਾ ਲੰਗਰ ਚੱਲਦਾ, ਜੋ ਕੋਈ ਵੀ ਦਿਨ ਤਿਉਹਾਰ ਆਉਂਦਾ, ਉਦੋਂ ਲੰਗਰ ਲਾਈਦਾ, ਹਰ ਇੱਕ ਚੀਜ਼ ਚੱਲਦੀ। ਪੀਰ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਤੇ ਲੰਗਰ ਬਹੁਤ ਵੱਡਾ ਚੱਲਦਾ। ਹੋਲੇ ਤੇ ਜਦੋਂ ਹੋਲਾ ਮਹੱਲਾ ਹੁੰਦਾ ਅਨੰਦਪੁਰ ਸਾਹਿਬ ਦਾ, ਉਦੋਂ ਵੀ ਲੰਗਰ ਚੱਲਦਾ ਜੀ। ਹਾਂਜੀ, ਹਾਂ।
ਸੋ ਬਾਬਾ ਅਜੀਤ ਸਿੰਘ ਜੀ ਨਾਲ ਗੱਲਬਾਤ ਕੀਤੀ ਹੈ ਕਿ ਬਾਬਾ ਬਘੇਲ ਸਿੰਘ ਜੀ ਨਗਰ ਦੀ ਸੰਗਤ ਵੱਲੋਂ, ਕਿਉਂਕਿ ਉਹ ਬਾਬਾ ਬਘੇਲ ਸਿੰਘ ਜੀ ਦਾ ਨਗਰ ਹੈ ਤੇ ਸੰਗਤ ਦਾ ਵੱਡਾ ਸਹਿਯੋਗ ਹੈ। ਤੀਜੀ ਮੰਜ਼ਿਲ ਦਾ ਜਿਹੜਾ ਅੱਜ ਲੈਂਟਰ ਪੈ ਰਿਹਾ ਹੈ। ਬਾਬਾ ਜੀ ਨੇ ਦੱਸਿਆ ਕਿ ਬਾਬਾ ਵੱਡੇ ਮਹਾਂਪੁਰਖ ਬਾਬਾ ਸੁਲੱਖਣ ਸਿੰਘ ਜੀ ਤੇ ਬਾਬਾ ਦਿਲਬਾਗ ਸਿੰਘ ਜੀ, ਉਹਨਾਂ ਵੱਲੋਂ ਜਿਹੜੇ ਆ ਸੇਵਾਵਾਂ ਜਿਹੜੀਆਂ ਨੇ ਚੱਲ ਰਹੀਆਂ ਨੇ ਸ੍ਰੀ ਅਨੰਦਪੁਰ ਸਾਹਿਬ ਦੇ ਜਿਹੜੇ ਬਾਬਾ ਦਿਲਬਾਗ ਸਿੰਘ ਜੀ ਨੇ। ਇਸੇ ਤਰ੍ਹਾਂ ਹੀ ਬਾਬਾ ਬਘੇਲ ਸਿੰਘ ਜਿਹੜਾ ਨਗਰ ਆ ਝਬਾਲ ਦੇ ਵਿੱਚ ਤਰਨਤਾਰਨ ਰੋਡ ਦੇ ਉੱਪਰ ਬਹੁਤ ਸੋਹਣੀ ਇਮਾਰਤ ਜਿਹੜੀ ਆ ਬਾਬਾ ਜੀ ਵੱਲੋਂ ਉਸਾਰੀ ਜਾ ਰਹੀ ਆ ਬਾਬਾ ਬਘੇਲ ਸਿੰਘ ਜੀ ਦੀ ਯਾਦ ਵਿੱਚ। ਸੰਗਤ ਨੂੰ ਦੱਸ ਦਿੰਦੇ ਆ ਕਿ ਬਾਬਾ ਬਘੇਲ ਸਿੰਘ ਜੀ ਉਹ ਨੇ ਜਿਨ੍ਹਾਂ ਨੇ ਦਿੱਲੀ ਨੂੰ ਫਤਿਹ ਕੀਤਾ ਸੀ ਔਰ ਬਾਬਾ ਬਘੇਲ ਸਿੰਘ ਜੀ ਦਾ ਸੁਨਹਿਰੀ ਅੱਖਰਾਂ ਦੇ ਵਿੱਚ ਜਿਹੜਾ ਹੈ ਨਾਂ ਲਿਖਿਆ ਜਾਂਦਾ ਹੈ ਕਿ ਬਾਬਾ ਬਘੇਲ ਸਿੰਘ ਜੀ ਜਿਹੜੇ ਨੇ ਝਬਾਲ ਦੇ ਸਨ, ਜਿਨ੍ਹਾਂ ਨੇ ਦਿੱਲੀ ਨੂੰ ਫਤਿਹ ਕੀਤਾ ਸੀ। ਔਰ ਬਾਬਾ ਜੀ, ਇਹ ਦਿੱਲੀ ਫਤਿਹ ਕੀਤੀ ਸੀ ਬਾਬਾ ਬਘੇਲ ਸਿੰਘ ਨੇ। ਸੰਗਤਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਕਿ ਅੱਜ ਉਹਨਾਂ ਦੀ ਯਾਦ ਦੇ ਵਿੱਚ ਇੱਕ ਨਗਰ ਦੇ ਵਿੱਚ ਵੀ ਗੁਰਦੁਆਰਾ, ਅੱਜ ਰੋਡ ਦੇ ਉੱਪਰ ਵੀ ਗੁਰਦੁਆਰਾ ਬਣ ਰਿਹਾ।
ਹਾਂਜੀ, ਬਣ ਰਿਹਾ ਜੀ, ਹਾਂਜੀ। ਇਹ ਰੋਡ ਦੇ ਉੱਪਰ ਬਾਬਾ ਬਘੇਲ ਸਿੰਘ ਜੀ ਦਾ ਗੁਰਦੁਆਰਾ ਬਣ ਰਿਹਾ, ਮੇਲਾ ਵੀ ਮਨਾਇਆ ਜਾਂਦਾ, ਹਾਂਜੀ।
ਬਾਬਾ ਜੀ ਦੀ ਯਾਦ ਵਿੱਚ ਦਿੱਲੀ ਫਤਿਹ ਦਿਵਸ ਮਨਾਇਆ।
ਦਿੱਲੀ ਫਤਿਹ ਦਿਵਸ ਮਨਾਇਆ ਜਾਂਦਾ।
ਦਿੱਲੀ ਫਤਿਹ ਦਿਵਸ ਮਨਾਇਆ ਜਾਂਦਾ ਜੀ। ਹਾਂਜੀ।
ਹਰ ਸਾਲ ਮਨਾਈਦਾ।
ਹਰ ਸਾਲ ਬਾਬਾ ਜੀ ਦੀ ਯਾਦ ਵਿੱਚ ਦਿੱਲੀ ਫਤਿਹ ਦਿਵਸ ਵੀ ਮਨਾਇਆ ਜਾਂਦਾ। ਸੋ ਸੰਗਤ ਜੀ, ਦਰਸ਼ਨ ਕਰਾ ਰਹੇ ਹਾਂ ਤੁਹਾਨੂੰ ਜਿਹੜਾ ਗੁਰਦੁਆਰਾ ਉਸਾਰਿਆ ਜਾ ਰਿਹਾ ਹੈ ਬਾਬਾ ਬਘੇਲ ਸਿੰਘ ਜੀ ਦੀ ਯਾਦ ਵਿੱਚ ਤਰਨਤਾਰਨ ਰੋਡ ਤੇ। ਤੁਸੀਂ ਜੁੜੇ ਹੋ ਵਾਰਸ ਮੀਡੀਆ ਦੇ ਨਾਲ ਤੇ ਮੈਂ ਹਾਂ ਪ੍ਰਗਟ ਸਿੰਘ।